ਹਰਪਾਲ ਸਿੰਘ ਬਲੇਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਸੀਗੇ। ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਸੀਗਾ ਤੇ ਉਹ 'ਚੋਂ ਕੁਝ ਦਿਨ ਬਾਅਦ ਹੀ ਅੰਮ੍ਰਿਤਪਾਲ ਸਿੰਘ, ਜਿਹੜੇ ਇਸ ਵੇਲੇ ਬਤੌਰ ਆਜ਼ਾਦ ਉਮੀਦਵਾਰ ਉੱਥੋਂ ਚੋਣ ਲੜ ਰਹੇ ਆ, ਇਹਨਾਂ ਦੇ ਵਕੀਲ ਰਾਜਦੇਵ ਸਿੰਘ ਕਹਿੰਦੇ ਵੀ ਮੇਰੀ ਗੱਲ ਹੋ ਗਈ ਆ ਅੰਮ੍ਰਿਤਪਾਲ ਸਿੰਘ ਦੇ ਨਾਲ, ਮੈਂ ਡਿਬਰੂਗੜ੍ਹ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਤੇ ਉਹ ਰਾਜ਼ੀ ਹੋ ਗਏ ਆ ਕਿ ਅਸੀਂ ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਇਲੈਕਸ਼ਨ ਲੜਾਂਗੇ। ਨਾਲ ਹੀ ਫਿਰ ਇਹ ਐਲਾਨ ਹੋ ਗਿਆ ਸਿਮਰਨਜੀਤ ਸਿੰਘ ਮਾਨ ਵੱਲੋਂ ਕਿ ਹਰਪਾਲ ਸਿੰਘ ਬਲੇਰ ਜਿਹੜੇ ਆ, ਇਹਨਾਂ ਨੂੰ ਅਸੀਂ ਚੋਣ ਜਿਹੜੀ ਆ ਉਹ ਨਹੀਂ ਲੜਨ ਦੇਵਾਂਗੇ, ਯਾਨੀ ਕਿ ਇਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੈਠ ਜਾਣਗੇ। ਪਰ ਕੱਲ 14 ਮਈ ਨੂੰ ਅਚਾਨਕ ਬਾਅਦ ਦੁਪਹਿਰ ਹਰਪਾਲ ਸਿੰਘ ਬਲੇਰ ਜਿਹੜੇ ਆ, ਇਹ ਆਪਣੇ ਵਕੀਲਾਂ ਦੇ ਨਾਲ ਤੇ ਆਪਣੇ ਕੁਝ ਸਾਥੀਆਂ ਦੇ ਨਾਲ ਪਹੁੰਚਦੇ ਆ, ਆਪਣੇ ਕਾਗਜ਼ ਵੀ ਉੱਥੇ ਦਾਖਲ ਕਰ ਦਿੰਦੇ ਆ। ਜਦੋਂ ਇਹ ਆਪਣੇ ਕਾਗਜ਼ ਦਾਖਲ ਕਰ ਦਿੰਦੇ ਆ, ਵੀਡੀਓ ਵਾਇਰਲ ਹੋ ਜਾਂਦਾ, ਤਾਂ ਸਾਰੇ ਪਾਸੇ ਇਹ ਗੱਲਾਂ ਸ਼ੁਰੂ ਹੋ ਜਾਂਦੀਆਂ ਕਿ ਹਰਪਾਲ ਸਿੰਘ ਬਲੇਰ ਤਾਂ ਜਿਹੜੇ ਆ, ਇਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਹਿ ਗਏ ਸੀਗੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਇਹ ਐਲਾਨ ਕਰ ਦਿੱਤਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਵਾ ਉਹ ਪੰਥ ਦੀ ਗੱਲ ਕਰਦਾ ਤੇ ਅਸੀਂ ਜਿਹੜਾ ਬੰਦਾ ਪੰਥ ਦੀ ਗੱਲ ਕਰਦਾ ਉਹਦਾ ਸਾਥ ਦੇਣਾ। ਇਸੇ ਦੇ ਚੱਲਦਿਆਂ ਅਸੀਂ ਆਪਣੇ ਕੈਂਡੀਡੇਟ ਹਰਪਾਲ ਸਿੰਘ ਬਲੇਰ ਨੂੰ ਜਿਹੜਾ ਵਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੈਠਣ ਲਈ ਕਹਿ ਦਿੱਤਾ। ਪਰ ਫਿਰ ਕੱਲ ਅਚਾਨਕ ਹਰਪਾਲ ਸਿੰਘ ਬਲੇਰ ਨੇ ਆਪਣੇ ਕਾਗਜ਼ ਜਿਹੜੇ ਆ, ਨਾਮਜ਼ਦਗੀ ਕਿਉਂ ਦਾਖਲ ਕੀਤੀ? ਇਹ ਬੜਾ ਵੱਡਾ ਸਵਾਲ ਹੈ। ਨਾ ਤਾਂ ਜਿਹੜੇ ਹਰਪਾਲ ਸਿੰਘ ਬਲੇਰ ਹੈ, ਇਹ ਅੰਮ੍ਰਿਤਪਾਲ ਦੇ ਕਵਰਿੰਗ ਕੈਂਡੀਡੇਟ ਆ। ਜਿੱਥੋਂ ਤੱਕ ਮੇਰਾ ਧਿਆਨ ਆ, ਮੈਨੂੰ ਚੇਤੇ ਆ, ਅੰਮ੍ਰਿਤਪਾਲ ਦੇ ਜਿਹੜੇ ਕਵਰਿੰਗ ਕੈਂਡੀਡੇਟ ਆ, ਸ਼ਾਇਦ ਉਹਨਾਂ ਦੇ ਮਾਤਾ ਜੀ ਆ ਬਲਵਿੰਦਰ ਕੌਰ, ਜਿਹੜੇ ਕਵਰਿੰਗ ਕੈਂਡੀਡੇਟ ਬਣੇ ਹੋਏ ਆ। ਕਿਉਂਕਿ ਅੱਜ 15 ਮਈ ਆ, ਅੱਜ ਕਾਗਜ਼ਾਂ ਦੀ ਪੜਤਾਲ ਹੋਣੀ ਹੈ। ਜੇ ਕਿਸੇ ਕਾਰਨ ਅੰਮ੍ਰਿਤਪਾਲ ਦੇ ਕਾਗਜ਼ ਰੱਦ ਹੁੰਦੇ ਆ ਤਾਂ ਉਹਨਾਂ ਦੇ ਮਾਤਾ ਜੀ ਜਿਹੜੇ ਕਵਰਿੰਗ ਕੈਂਡੀਡੇਟ ਆ, ਉਹ ਉਹਨਾਂ ਨੂੰ ਸਪੋਰਟ ਕਰ ਸਕਦੇ ਆ। ਪਰ ਇਹ ਸਭ ਦੇ ਵਿੱਚ ਫਿਰ ਹਰਪਾਲ ਸਿੰਘ ਬਲੇਰ ਹੋਣਾਂ ਨੇ ਜਿਹੜੇ ਆ ਉਹ ਕਾਗਜ਼ ਕਿਉਂ ਦਾਖਲ ਕੀਤੇ ਆ? ਦੂਜੇ ਪਾਸੇ ਹਰਪਾਲ ਸਿੰਘ ਬਲੇਰ ਹੋਣਾਂ ਦਾ ਵੀ ਇੱਕ ਵੀਡੀਓ ਸਾਹਮਣੇ ਆ ਗਿਆ। ਉਹ ਕਹਿੰਦੇ ਵੀ ਮੈਂ ਆਪਣੇ ਕਾਗਜ਼ ਤਾਂ ਦਾਖਲ ਕੀਤੇ ਆ ਵੀ ਜੇ ਕਿਤੇ ਅੰਮ੍ਰਿਤਪਾਲ ਤੇ ਜਾਂ ਉਹਨਾਂ ਦੇ ਜਿਹੜੇ ਕਵਰਿੰਗ ਕੈਂਡੀਡੇਟ ਆ, ਉਹਨਾਂ ਦੇ ਕਾਗਜ਼ ਰੱਦ ਹੋ ਜਾਂਦੇ ਆ, ਤਾਂ ਫਿਰ ਮੈਂ ਇਹ ਜਿਹੜੀ ਚੋਣ ਆ ਇਹ ਮੈਂ ਲੜੂੰਗਾ, ਇਸੇ ਕਰਕੇ ਮੈਂ ਕਾਗਜ਼ ਜਿਹੜੇ ਆ ਦਾਖਲ ਕਰ ਦਿੱਤੇ ਆ। ਸੋ ਇਸ ਵੇਲੇ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਹਿਸਾਬ ਦੀ ਕਹਿ ਲਈਏ ਵੀ ਛਿੰਝ ਪੈਣ ਵਾਲਾ ਮਾਹੌਲ ਬਣਿਆ ਪਿਆ ਵੀ ਹਰੇਕ ਕੈਂਡੀਡੇਟ ਜਿਹੜਾ ਉਹ ਆਪਣੀਆਂ ਨਾਮਜ਼ਦਗੀਆਂ ਲੈ ਕੇ ਉੱਥੇ ਪਹੁੰਚ ਰਿਹਾ। ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ, ਉਹ ਅਕਾਲੀ ਦਲ ਵੱਲੋਂ ਉਮੀਦਵਾਰ ਨੇ। ਇਸ ਵੇਲੇ ਤਾਂ ਇੱਕ ਇਹ ਵੀ ਲੜਾਈ ਉਸ ਹਲਕੇ ਦੇ ਵਿੱਚ ਚੱਲ ਰਹੀ ਆ ਵੀ ਪੰਥਕ ਕੌਣ ਆ। ਹਰੇਕ ਕੈਂਡੀਡੇਟ ਜਿਹੜਾ ਉਹ ਆਪਣੇ ਆਪ ਨੂੰ ਪੰਥਕ ਸਿੱਧ ਕਰਨ ਦੇ ਵਿੱਚ ਲੱਗਿਆ ਹੋਇਆ ਵੀ ਖਡੂਰ ਸਾਹਿਬ ਹਲਕੇ ਦਾ ਪੰਥਕ ਕੈਂਡੀਡੇਟ ਕੌਣ ਆ। ਸੋ ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਨੂੰ ਵੱਡਾ ਹੁੰਗਾਰਾ ਮਿਲ ਰਿਹਾ, ਉਸੇ ਦੌਰਾਨ ਜਦੋਂ ਇਹ ਖਬਰ ਆਉਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹਰਪਾਲ ਸਿੰਘ ਬਲੇਰ, ਜਿਨ੍ਹਾਂ ਨੂੰ ਚੋਣ ਮੈਦਾਨ ਦੇ ਵਿੱਚੋਂ ਵਿਡਰਾਅ ਕਰ ਲਿਆ ਗਿਆ ਸੀਗਾ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਕੱਲ ਅਚਾਨਕ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ, ਕਾਗਜ਼ ਜਿਹੜੇ ਆ, ਉਹ ਦਾਖਲ ਕਰ ਦਿੱਤੇ ਆ। ਤੇ ਉਹਨਾਂ ਨੇ ਬਿਆਨ ਦੇ ਵਿੱਚ ਇਹ ਗੱਲ ਕਹੀ ਆ, ਜਿਹੜਾ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦਿੱਤਾ ਜਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਗੱਲ ਕਹੀ, ਜੋ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ, ਕਿ ਮੈਂ ਇਸ ਕਰਕੇ ਕਾਗਜ਼ ਦਾਖਲ ਕੀਤੇ ਆ ਵੀ ਜੇ 15 ਮਈ ਵਾਲੇ ਦਿਨ ਕਾਗਜ਼ਾਂ ਦੀ ਪੜਤਾਲ ਦੌਰਾਨ ਅੰਮ੍ਰਿਤਪਾਲ ਦੇ ਕਾਗਜ਼ ਰੱਦ ਕਰ ਦਿੱਤੇ ਜਾਂਦੇ ਆ, ਤਾਂ ਫਿਰ ਮੇਰੇ ਜਿਹੜੇ ਕਾਗਜ਼ ਆ ਉਹ ਅਸੈਪਟ ਹੋ ਜਾਣਗੇ, ਕਿਉਂਕਿ ਮੇਰੇ ਕਾਗਜ਼ ਬਿਲਕੁਲ ਦਰੁਸਤ ਆ, ਮੇਰੇ ਉੱਤੇ ਕਿਸੇ ਕਿਸਮ ਦਾ ਕੋਈ ਕੇਸ ਜਿਹੜਾ ਉਹ ਨਹੀਂ ਚੱਲਦਾ। ਤਾਂ ਜੇ ਮੇਰੇ ਕਾਗਜ਼ ਅਸੈਪਟ ਹੋ ਜਾਂਦੇ ਆ, ਅੰਮ੍ਰਿਤਪਾਲ ਦੇ ਰਿਜੈਕਟ ਹੋ ਜਾਂਦੇ ਆ, ਤੇ ਫਿਰ ਮੈਂ ਜਿਹੜਾ ਵਾ ਇਸ ਹਲਕੇ ਤੋਂ, ਖਡੂਰ ਸਾਹਿਬ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ ਚੋਣ ਲੜੂੰਗਾ।
Subscribe to One India channel and never miss an update.